ਸਤਿ ਸ੍ਰੀ ਅਕਾਲ ਪਿਆਰੇ ਬੱਚਿਓ, ਮੈਂ ਹਾਂ ਤੁਹਾਡਾ ਦੋਸਤ ਅਤੇ ਅਧਿਆਪਕ ਮਨਜਿੰਦਰ ਸਿੰਘ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਤੁਹਾਡੀ ਪਾਠ ਪੁਸਤਕ ਉਡਾਨ ਦਾ ਤੀਸਰਾ ਪਾਠ ਬੁੱਧੀਮਾਨ ਬਾਲਕ ਦੇ ਆਧਾਰ ਤੇ ਕੁਝ ਬਹੁ ਵਿਕਲਪੀ ਪ੍ਰਸ਼ਨ ਕਰਾਂਗੇ। ਇਹ ਪ੍ਰਸ਼ਨ ਤੁਹਾਨੂੰ ਪਾਠ ਨੂੰ ਹੋਰ ਚੰਗੀ ਤਰ੍ਹਾਂ ਸਮਝਣ ਵਿੱਚ ਮਦਦ ਕਰਨਗੇ ਅਤੇ ਤੁਹਾਡੀ ਸੋਚਣ ਸਮਝਣ ਦੀ ਸਮਰੱਥਾ ਨੂੰ ਹੋਰ ਮਜ਼ਬੂਤ ਕਰਨਗੇ। ਉਮੀਦ ਕਰਦਾ ਹਾਂ ਕਿ ਤੁਸੀਂ ਹਰ ਪ੍ਰਸ਼ਨ ਨੂੰ ਧਿਆਨ ਨਾਲ ਪੜ੍ਹੋਗੇ, ਜਵਾਬ ਸੋਚ ਸਮਝ ਕੇ ਦਿਓਗੇ ਅਤੇ ਇਸ ਪਾਠ ਨੂੰ ਚੰਗੀ ਤਰ੍ਹਾਂ ਸਮਝਣ ਲਈ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖੋਗੇ। ਆਓ ਹੁਣ ਬਹੁ ਵਿਕਲਪੀ ਪ੍ਰਸ਼ਨ ਸ਼ੁਰੂ ਕਰਦੇ ਹਾਂ। ਬੀਰਬਲ ਨੇ ਬੱਚੇ ਨੂੰ ਕਿੱਥੇ ਬੈਠੇ ਦੇਖਿਆ? ਏ ਮੰਦਰ ਵਿੱਚ, ਬੀ ਰੁੱਖ ਹੇਠਾਂ, ਸੀ ਦਰਿਆ ਕੰਢੇ, ਡੀ ਬਾਜ਼ਾਰ ਵਿੱਚ।
ਸਹੀ ਜਵਾਬ ਹੈ।
ਬੱਚਾ ਕਿਹੜੀ ਚੀਜ਼ ਖਾ ਰਿਹਾ ਸੀ? ਏ ਰੋਟੀ, ਬੀ ਮੂੰਗਫਲੀ, ਸੀ ਛੋਲੇ, ਡੀ ਚਾਵਲ।
ਸਹੀ ਜਵਾਬ ਹੈ।
ਬੱਚਾ ਛੋਲੇ ਕਿਵੇਂ ਖਾ ਰਿਹਾ ਸੀ? ਏ ਇੱਕ ਵਾਰ ਸਭ ਇਕੱਠੇ, ਬੀ ਇੱਕ ਇੱਕ ਦਾਣਾ, ਸੀ ਦੌੜਦੇ ਹੋਏ, ਡੀ ਦੋਸਤਾਂ ਨਾਲ।
ਸਹੀ ਜਵਾਬ ਹੈ।
ਬੱਚੇ ਨੇ ਇੱਕ ਇੱਕ ਦਾਣਾ ਖਾਣ ਦਾ ਕਾਰਨ ਕੀ ਦੱਸਿਆ? ਏ ਛੋਲੇ ਕੱਚੇ ਸਨ, ਬੀ ਦੰਦ ਦਰਦ ਸੀ, ਸੀ ਸਮਾਂ ਲੰਘਾਉਣ ਲਈ, ਡੀ ਸਵਾਦ ਖਰਾਬ ਸੀ। ਸਹੀ ਜਵਾਬ ਹੈ। ਬੱਚੇ ਦੀ ਬੁੱਧੀ ਦੇਖ ਕੇ ਬੀਰਬਲ ਨੇ ਕੀ ਫੈਸਲਾ ਕੀਤਾ? ਏ ਉਸ ਨੂੰ ਡਾਂਟਿਆ, ਬੀ ਘਰ ਭੇਜ ਦਿੱਤਾ, ਸੀ ਆਪਣੇ ਘਰ ਲੈ ਗਿਆ, ਡੀ ਸਜ਼ਾ ਦਿੱਤੀ। ਸਹੀ ਜਵਾਬ ਹੈ। ਬੀਰਬਲ ਨੇ ਬੱਚੇ ਨੂੰ ਆਪਣੇ ਘਰ ਵਿੱਚ ਕੀ ਬਣਾ ਕੇ ਰੱਖਿਆ? ਏ ਨੌਕਰ, ਬੀ ਦੋਸਤ, ਸੀ ਪੁੱਤਰ, ਡੀ ਚੇਲਾ। ਸਹੀ ਜਵਾਬ ਹੈ। ਬਾਦਸ਼ਾਹ ਨੇ ਪਹਿਲਾ ਸਵਾਲ ਕੀ ਪੁੱਛਿਆ? ਏ ਬੁੱਧੀ ਕਿਹੜੀ ਚੀਜ਼ ਪੀਂਦੀ ਹੈ, ਬੀ ਸੰਸਾਰ ਦੀ ਸਭ ਤੋਂ ਵੱਡੀ ਵਸਤੂ ਕੀ ਹੈ, ਸੀ ਬੁੱਧੀ ਦਾ ਰੂਪ ਕੀ ਹੈ, ਡੀ ਬੁੱਧੀ ਦਾ ਭੋਜਨ ਕੀ ਹੈ। ਸਹੀ ਜਵਾਬ ਹੈ। ਪਹਿਲੇ ਸਵਾਲ ਦਾ ਉੱਤਰ ਦੇਣ ਲਈ ਬੀਰਬਲ ਨੇ ਕਿੰਨਾ ਸਮਾਂ ਮੰਗਿਆ? ਏ ਇੱਕ ਦਿਨ, ਬੀ 3 ਦਿਨ, ਸੀ ਇੱਕ ਹਫ਼ਤਾ, ਡੀ 2 ਹਫ਼ਤੇ।
ਸਹੀ ਜਵਾਬ ਹੈ। ਬੱਚੇ ਨੇ ਪਹਿਲੇ ਸਵਾਲ ਦਾ ਉੱਤਰ ਕੀ ਦਿੱਤਾ? ਏ ਰਾਜ, ਬੀ ਧਨ, ਸੀ ਬੁੱਧੀ, ਡੀ ਤਾਕਤ। ਸਹੀ ਜਵਾਬ ਹੈ। ਦੂਜਾ ਸਵਾਲ ਕੀ ਸੀ? ਏ ਬੁੱਧੀ ਕੀ ਪੀਂਦੀ ਹੈ, ਬੀ ਬੁੱਧੀ ਦਾ ਰੂਪ ਕੀ ਹੈ, ਸੀ ਰਾਜ ਕਿਵੇਂ ਚੱਲਦਾ ਹੈ, ਡੀ ਬੁੱਧੀ ਦਾ ਭੋਜਨ ਕੀ ਹੈ? ਸਹੀ ਜਵਾਬ ਹੈ। ਬੱਚੇ ਨੇ ਦੂਜੇ ਸਵਾਲ ਦਾ ਉੱਤਰ ਕੀ ਦਿੱਤਾ? ਏ ਪਿਆਸ, ਬੀ ਚਿੰਤਾ, ਸੀ ਤਾਕਤ, ਡੀ ਖੁਸ਼ੀ। ਸਹੀ ਜਵਾਬ ਹੈ। ਬੱਚੇ ਅਨੁਸਾਰ ਚਿੰਤਾ ਕੌਣ ਕਰਦਾ ਹੈ? ਏ ਬੁੱਧੀਹੀਨ, ਬੀ ਆਲਸੀ, ਸੀ ਬੁੱਧੀਮਾਨ, ਡੀ ਸਭ। ਸਹੀ ਜਵਾਬ ਹੈ। ਬਾਦਸ਼ਾਹ ਨੇ ਤੀਸਰਾ ਸਵਾਲ ਕੀ ਪੁੱਛਿਆ? ਏ ਬੁੱਧੀ ਕੀ ਪੀਂਦੀ ਹੈ, ਬੀ ਬੁੱਧੀ ਦਾ ਰੂਪ ਕੀ ਹੈ, ਸੀ ਬੁੱਧੀ ਕਿਵੇਂ ਵਰਤਦੀ ਹੈ, ਡੀ ਬੁੱਧੀ ਕਿੰਨੀ ਤਾਕਤਵਰ ਹੈ। ਸਹੀ ਜਵਾਬ ਹੈ। ਤੀਸਰੇ ਸਵਾਲ ਦਾ ਉੱਤਰ ਬੱਚੇ ਨੇ ਕੀ ਦਿੱਤਾ? ਏ ਖੁਸ਼ੀ, ਬੀ ਲਾਲਚ, ਸੀ ਕ੍ਰੋਧ, ਡੀ ਤਾਕਤ। ਸਹੀ ਜਵਾਬ ਹੈ। ਬੱਚੇ ਦੇ ਅਨੁਸਾਰ ਕ੍ਰੋਧ ਕੌਣ ਪੀ ਸਕਦਾ ਹੈ? ਏ ਆਲਸੀ, ਬੀ ਬੁੱਧੀਮਾਨ, ਸੀ ਬੇਅਕਲ, ਡੀ ਗਰੀਬ। ਸਹੀ ਜਵਾਬ ਹੈ। ਬਾਦਸ਼ਾਹ ਚੌਥਾ ਸਵਾਲ ਕੀ ਪੁੱਛਦਾ ਹੈ? ਏ ਬੁੱਧੀ ਦਾ ਰੂਪ ਕੀ ਹੈ, ਬੀ ਬੁੱਧੀ ਦੀ ਉਮਰ ਕੀ ਹੈ, ਸੀ ਬੁੱਧੀ ਦੀ ਤਾਕਤ ਕੀ ਹੈ, ਡੀ ਬੁੱਧੀ ਕੌਣ ਸਿਖਾਉਂਦਾ ਹੈ? ਸਹੀ ਜਵਾਬ ਹੈ। ਚੌਥੇ ਸਵਾਲ ਦਾ ਉੱਤਰ ਕਿਸ ਨੇ ਦਿੱਤਾ? ਏ ਬੀਰਬਲ ਨੇ, ਬੀ ਅਕਬਰ ਨੇ, ਸੀ ਫੌਜੀ ਨੇ, ਡੀ ਬੀਰਬਲ ਦੇ ਪੁੱਤਰ ਨੇ। ਸਹੀ ਜਵਾਬ ਹੈ। ਬੀਰਬਲ ਦੇ ਪੁੱਤਰ ਨੇ ਉੱਤਰ ਦੇਣ ਲਈ ਅਕਬਰ ਤੋਂ ਕੀ ਮੰਗਿਆ? ਏ ਤਲਵਾਰ, ਬੀ ਕਿਤਾਬ, ਸੀ ਉਸ ਦਾ ਤਖਤ, ਡੀ ਉਸ ਦੀ ਪੱਗ।
ਸਹੀ ਜਵਾਬ ਹੈ। ਅਖੀਰ ਵਿੱਚ ਬੱਚਾ ਕਿੱਥੇ ਬੈਠ ਗਿਆ? ਏ ਜ਼ਮੀਨ ਤੇ, ਬੀ ਤਖਤ ਤੇ, ਸੀ ਘੋੜੇ ਤੇ, ਡੀ ਦਰਵਾਜ਼ੇ ਕੋਲ। ਸਹੀ ਜਵਾਬ ਹੈ। ਬੱਚੇ ਦੇ ਅਨੁਸਾਰ ਕਿਸੇ ਨੂੰ ਉੱਪਰ ਚੁੱਕਣਾ ਤੇ ਹੇਠਾਂ ਡੇਗਣਾ ਕਿਸ ਦੀ ਕਰਾਮਾਤ ਹੈ? ਏ ਤਾਕਤ ਦੀ, ਬੀ ਮਿਹਨਤ ਦੀ, ਸੀ ਬੁੱਧੀ ਦੀ, ਡੀ ਕਿਸਮਤ ਦੀ। ਸਹੀ ਜਵਾਬ ਹੈ। ਕਹਾਣੀ ਦਾ ਮੁੱਖ ਸਬਕ ਕੀ ਹੈ? ਏ ਤਾਕਤ ਸਭ ਤੋਂ ਵੱਡੀ ਹੈ, ਬੀ ਧਨ ਸਭ ਤੋਂ ਵੱਡਾ ਹੈ, ਸੀ ਬੁੱਧੀ ਸਭ ਤੋਂ ਵੱਡੀ ਹੈ, ਡੀ ਸੁੰਦਰਤਾ ਸਭ ਤੋਂ ਵੱਡੀ ਹੈ। ਸਹੀ ਜਵਾਬ ਹੈ।
ਬੱਚਿਓ, ਜੇ ਇਹ ਵੀਡੀਓ ਤੁਹਾਨੂੰ ਲਾਭਦਾਇਕ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਕਰੋ, ਇਸ ਵੀਡੀਓ ਨੂੰ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਤਾਂ ਕਿ ਉਹ ਵੀ ਇਸ ਵੀਡੀਓ ਦਾ ਲਾਭ ਲੈ ਸਕਣ ਅਤੇ ਅਜਿਹੇ ਹੋਰ ਪਾਠਾਂ ਦੇ ਅਭਿਆਸ, ਪੂਰੇ ਪਾਠਾਂ ਨਾਲ ਸੰਬੰਧਿਤ ਸਿਨੇਮੈਟਿਕ ਵੀਡੀਓ ਅਤੇ ਬਹੁ ਵਿਕਲਪੀ ਪ੍ਰਸ਼ਨਾਂ ਲਈ ਸਾਡੇ ਚੈਨਲ MS Punjabi ਪਾਠਸ਼ਾਲਾ ਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਅਗਲੀ ਕਿਸੇ ਵੀਡੀਓ ਵਿੱਚ। ਧੰਨਵਾਦ।